ਦੇ ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਦੀ ਅਗਵਾਈ ਹੇਠ ਐਸਸੀ ਐਸਟੀ ਦੇ ਸਾਢੇ ਬਾਰਾਂ ਪ੍ਰਤੀਸ਼ਤ ਕੋਟੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅਜਨਾਲਾ ਦੇ ਡੇਰਾ ਬਾਬਾ ਨਾਨਕ ਰੋਡ ਸਖੀਵਾਲਾ ਪੁਲ ਤੋਂ ਦਰਜਨਾਂ ਦੀ ਗਿਣਤੀ ਵਿੱਚ ਬਸਪਾ ਦੇ ਕਾਰਕੁਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਨਾਅਰੇਬਾਜ਼ੀ ਕਰਦਿਆਂ ਐਸਸੀ ਐਸਟੀ ਦੇ ਸਾਢੇ ਬਾਰਾਂ ਪ੍ਰਤੀਸ਼ਤ ਕੋਟੇ ਨੂੰ ਪੰਜਾਬ ਵਿੱਚ ਲਾਗੂ ਕਰਨ ਦੀ ਮੰਗ ਕੀਤੀ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਪਹਿਲਾਂ ਤਾਂ ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਸਾਡੇ ਇਸ ਪ੍ਰੋਗਰਾਮ 'ਚ ਪਹੁੰਚ ਕੇ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸਾਰੇ ਸਾਥੀਆਂ ਦਾ ਧੰਨਵਾਦ। ਅੱਜ ਦਾ ਪ੍ਰੋਗਰਾਮ ਅਸੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਅਗਸਤ ਨੂੰ ਜੋ ਮਾਨਯੋਗ ਸੁਪਰੀਮ ਕੋਰਟ ਵੱਲੋਂ ਸਾਢੇ ਬਾਰਾਂ ਪਰਸੈਂਟ ਨੂੰ ਪ੍ਰਵਾਨਗੀ ਦਿੱਤੀ ਸੀ ਵੀ ਹਰ ਸਟੇਟ ਵਾਲਮੀਕੀ ਮਜ਼੍ਹਬੀਆਂ ਸਿੰਘਾਂ ਦੀ ਵੱਧਦੀ ਆਬਾਦੀ ਨੂੰ ਦੇਖ ਕੇ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰੇ, ਪਰ ਇੱਕ ਅਗਸਤ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ। ਹਰ ਵਿਧਾਨ ਸਭਾ ਵਾਈਜ਼ ਐਸਡੀ ਐਸਡੀਐਮ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ, ਜਿਸ ਦਾ ਅੱਜ ਤੀਸਰਾ ਪੜਾਅ। ਅੱਜ ਅੰਮ੍ਰਿਤਸਰ ਤੋਂ ਅਸੀਂ ਅਜਨਾਲਾ ਵਿਧਾਨ ਸਭਾ ਦਾ ਮੰਗ ਪੱਤਰ ਦੇਣ ਲਈ ਇੱਥੇ ਪਹੁੰਚੇ ਹਾਂ ਔਰ ਪਾਰਟੀ ਵੱਲੋਂ ਜੀਰੇ ਦੇ ਵਿੱਚ ਦਿੱਤਾ ਜਾ ਰਿਹਾ, ਆਦਮਪੁਰ ਦੇ ਵਿੱਚ ਦਿੱਤਾ ਜਾ ਰਿਹਾ ਔਰ ਤਰਨਤਾਰਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਜਾ ਰਿਹਾ। ਇਹ ਮੰਗ ਪੱਤਰ ਵਾਲਮੀਕੀ ਮਜ਼੍ਹਬੀ ਸਿੰਘਾਂ ਦੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਸਰਕਾਰ ਕੋਲ ਲਾਗੂ ਕਰਾਉਣ ਲਈ ਮੰਗ ਪੱਤਰ ਦਿੱਤਾ ਜਾ ਰਿਹਾ ਜੀ।
ਕਿਉਂ ਨਹੀਂ ਲਾਗੂ ਹੋ ਰਿਹਾ ਜੀ? ਕੀ ਪਰ
ਸਰ
ਪਹਿਲਾਂ ਕਿੰਨੇ ਪਰਸੈਂਟ ਸੀ, ਇਹ ਵੀ ਦੱਸ ਦਿਓ।
ਉੱਨੀ ਸੌ ਪਝੱਤਰ ਤੋਂ ਸਾਢੇ ਬਾਰਾਂ ਅਲੱਗ ਹੋਇਆ ਸੀ, ਜਿਹਦੀ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਸਟੇ ਚੱਲ ਰਿਹਾ ਸੀ। ਪਹਿਲਾਂ ਪੱਚੀ ਪਰਸੈਂਟ ਕੋਟਾ ਸੀ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ, ਆਦਿ ਧਰਮੀ ਚਮਿਆਰ ਭਰਾਵਾਂ ਦਾ। ਉਹਦੀ ਰੇਸ਼ੋ ਨੂੰ ਦੇਖਦੇ, ਵੱਧ ਗਿਣਤੀ ਨੂੰ ਦੇਖਦੇ ਹੋਏ ਸਾਢੇ ਬਾਰਾਂ ਪਰਸੈਂਟ ਨੂੰ ਅਲੱਗ ਕੀਤਾ ਗਿਆ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਪੰਜਾਬ 'ਚ ਸੱਠ ਲੱਖ ਦੀ ਆਬਾਦੀ ਆ, ਪਰ ਨੌਕਰੀਆਂ 'ਚ ਬਹੁਤ ਘੱਟ ਆ। ਉਹਨਾਂ ਨੂੰ ਦੇਖਦੇ ਹੋਏ ਸਾਢੇ ਬਾਰਾਂ ਪਰਸੈਂਟ ਨੂੰ ਅਲੱਗ ਕੀਤਾ ਗਿਆ।
ਜੇਕਰ ਤੁਹਾਡੀ ਇਹ ਮੰਗ ਨਹੀਂ ਪੂਰੀ ਹੁੰਦੀ, ਅਗਲਾ ਸਟੈਪ ਕੀ ਹੋਏਗਾ?
ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ, ਅਸੀਂ ਪੂਰੇ ਪੰਜਾਬ 'ਚ ਪਹਿਲੋਂ ਵਿਧਾਨ ਸਭਾ ਵਾਈਜ਼ ਦੇ ਰਹੇ ਹਾਂ, ਫਿਰ ਜ਼ਿਲ੍ਹੇ ਵਾਈਜ਼ ਡੀਸੀ ਸਾਹਿਬਾਂ ਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇਕਰ ਪੂਰੀ ਨਹੀਂ ਹੁੰਦੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਕੋਠੀ ਦਾ ਘਿਰਾਓ ਵੀ ਕੀਤਾ ਜਾਊਗਾ।
ਇਹ ਅੱਜ ਨਾ ਨੈਸ਼ਨਲ ਹਾਈਵੇ ਦਾ ਇਸ਼ੂ ਚੱਲ ਰਿਹਾ ਜੀ ਸਾਡਾ ਝੰਜੋਟੀ ਪਿੰਡ ਦੇ ਵਿੱਚ, ਜਿਹੜਾ ਐਕਸਪ੍ਰੈਸ ਵੇ ਬਣ ਰਿਹਾ, ਉਹਦੀ ਮੀਟਿੰਗ ਪਿੰਡ ਦੇ ਵਿੱਚ ਰੱਖੀ ਹੋਈ ਸੀ। ਤੇ ਜਦੋਂ ਮੈਂ ਉੱਥੋਂ ਆਉਣਾ ਸੀਗਾ ਤੇ ਮੈਨੂੰ ਪਤਾ ਵੀ ਸੀਗਾ, ਮੈਸੇਜ ਸੀਗਾ ਵੀ ਆਉਣਾ, ਉੱਥੋਂ ਆਉਂਦੇ ਆਉਂਦੇ ਰਸਤੇ 'ਚ ਥੋੜ੍ਹਾ ਟਾਈਮ ਲੱਗਿਆ। ਅਦਰਵਾਈਜ਼ ਕੋਈ ਇਹੋ ਜਿਹੀ ਮਨਸ਼ਾ ਨਹੀਂ ਕਿਸੇ ਤਰੀਕੇ ਦਾ ਕੋਈ ਗੱਲ। ਤੇ ਜੇ ਤੁਸੀਂ ਡਿਲੇ, ਮੈਂ ਲੇਟ ਆਇਆ, ਉਹਦੀ ਸੌਰੀ ਫੀਲ ਕਰ ਰਿਹਾ, ਕੋਈ ਪ੍ਰੋਬਲਮ ਨਹੀਂ। ਮੈਂ ਗਲਤੀ ਇਹਨਾਂ ਰਿਜ਼ਰਵੇਸ਼ਨ ਦਾ ਹੈ ਜੀ ਸਾਢੇ ਬਾਰਾਂ ਪਰਸੈਂਟ ਦਾ, ਤੇ ਕੋਈ ਸੀਐਮ ਸਾਹਿਬ ਨੂੰ ਭੇਜਣਾ, ਲਾਗੂ ਕਰਾਉਣਾ ਚਾਹੁੰਦੇ ਨੇ, ਉਹ ਅਸੀਂ ਜ਼ਰੂਰ ਭੇਜਾਂਗੇ।
ਕੀ ਦਿੱਤਾ ਜੀ ਇਹਨਾਂ ਨੇ ਮੰਗ?
ਕੀ ਲੱਗਦਾ ਨਹੀਂ ਇਸ ਤਰ੍ਹਾਂ ਕਿਸੇ ਨੂੰ ਇੰਤਜ਼ਾਰ ਕਰਾਉਣਾ ਬੜੇ ਜਦੋਂ ਬੈਠੇ ਸਾਰਾ ਸ਼ਹਿਰ ਮਾਰਚ ਕੀਤਾ, ਨਾ ਤੇ ਨਾਲ ਕੋਈ ਪੁਲਿਸ ਫੋਰਸ ਲੱਗੀ ਹੈ ਮੌਕੇ ਤੇ, ਨਾ ਹੀ ਇਹਨਾਂ ਨੂੰ ਕਿਸੇ ਨੇ ਇੱਥੇ ਆ ਕੇ ਡੀਲ ਕੀਤਾ ਕਿਸੇ ਦਾ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਜੇ ਕੋਈ ਸੀਗਾ ਤਾਂ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮਿਲਦੀ ਹੋਏਗੀ, ਜ਼ਰੂਰ ਦਿਆਂਗੇ, ਮਿਲਣੀ ਚਾਹੀਦੀ।
ਪਰ ਇਹਨਾਂ ਚਿੱਠੀਆਂ ਤੇ ਪਹਿਲੋਂ ਕੱਢੀਆਂ ਸੀ, ਅਸੀਂ ਨਾਲੇ ਦੇ ਅਸੀਂ ਕੰਮ ਕਰਨਾ ਵਾ ਜਾਂ ਮਾਰਚ ਕੱਢਣਾ, ਪਰ ਹੁਣ ਤੱਕ ਕਿਉਂ ਨਹੀਂ ਪ੍ਰਸ਼ਾਸਨ ਨੇ ਕਿਸੇ ਗੱਲ ਸੁਣੀ ਹੈ?
ਨਹੀਂ, ਮੈਂ ਤਾਂ ਦੇਖੋ ਜੁਆਇਨ ਹੀ ਬਾਅਦ ਚੋਂ ਕੀਤਾ, ਹੁਣ ਛੱਬੀ ਤਰੀਕ ਜੁਆਇਨ ਕੀਤਾ ਲਾਸਟ ਵੀਕ, ਤੁਹਾਨੂੰ ਪਤਾ ਹੋਣਾ ਮੈਂ ਛੁੱਟੀ ਤੇ ਸੀ।
ਹੂੰ ਹੂੰ
ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਾਡੇ ਭਰਾ ਨੇ ਜਦੋਂ ਸਾਡੇ
ਪਰ ਜਾਂਦਾ ਨਹੀਂ ਕਿ ਇਹਨਾਂ
ਕੀ
ਤੋਂ ਲਾ
ਚੀਜ਼ਾਂ ਦਾ ਰੋਸ ਵੱਧਦਾ ਜੀ।
ਲੱਗਦਾ ਨਹੀਂ ਏਡੇ ਵੱਡੇ ਕਾਫਲੇ 'ਚ ਲੱਗਦਾ ਨਹੀਂ ਵੀ ਚਾਹੀਦਾ ਸੀ?
ਰੋਸ ਵੀ ਆਪਣੇ ਬੰਦੇ ਨਾਲ ਕੀਤਾ ਜਾਂਦਾ, ਕਿਸੇ ਬਾਹਰਲੇ ਨਾਲ ਥੋੜੀ ਕੀਤਾ ਜਾਂਦਾ। ਕੋਈ ਐਸੀ ਗੱਲ ਨਹੀਂ, ਇਹਨਾਂ ਦਾ ਰੋਸ ਸਿਰ ਮੱਥੇ ਤੇ।